ਭਾਜੀ, ਬਲਾਕ ਸੰਮਤੀ ਦੀਆਂ ਆ ਗਈਆਂ ਚੋਣਾਂ, ایہناں ਦੇ ਕੰਮ ਕੁੰਮ ਤੇ ਪਤਾ ਨਹੀਂ ਲਗਦਾ ਕੀ ਕਰਦੇ ਨੇ।
ਬਲਾਕ ਸੰਮਤੀ ਵੋਟਾਂ ਆ ਗਈਆਂ ਨੇ ਪਿੰਡਾਂ ਦੇ ਵਿੱਚ, ਨਾਮਜ਼ਦਗੀਆਂ ਭਰੀਂਦੀਆਂ ਪਈਆਂ। ਪਰ ਮੈਨੂੰ ਇਹ ਦੱਸੋ ਕਿ ਅਜ ਤੱਕ ਤੁਸੀਂ ਵੇਖਿਆ ਕਿ ਕੋਈ ਬਲਾਕ ਸੰਮਤੀ ਮੈਂਬਰ ਦੀ ਕੀ ਪਾਵਰ ਹੈ, ਕੀ ਕੰਮ ਕਰਦੇ ਨੇ? ਜ਼ਿਲ੍ਹਾ ਪਰਿਸ਼ਦ ਮੈਂਬਰ ਕੀ ਪਿੰਡਾਂ ਵਾਸਤੇ ਕਰਦਾ ਹੈ? ਉਹਨਾਂ ਦੇ ਕਿੱਥੇ ਉਹਨਾਂ ਦਾ ਦਫ਼ਤਰ ਹੈ? ਕੋਈ ਉਹਨਾਂ ਦੇ ਗੇਟ ਅੱਗੇ ਕਿਸੇ ਨੇ ਧਰਨਾ ਲਾਇਆ ਹੋਵੇ ਵੀ ਬਈ ਤੂੰ ਇਹ ਕੰਮ ਨਹੀਂ ਕਰਿਆ? ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਆਏ 5 ਸਾਲ ਬਾਅਦ ਇਹ ਵੋਟਾਂ ਪੈ ਜਾਂਦੀਆਂ ਤੇ ਉਹ ਬਲਾਕ ਸੰਮਤੀ ਮੈਂਬਰ ਵਿਚਾਰਾ ਪੂਰਾ ਖਰਚਾ ਕਰਦਾ ਹੈ, ਉਸ ਤੋਂ ਬਾਅਦ ਉਹ ਆਪ ਹੀ ਪਛਤਾਉਂਦਾ ਕਿ ਮੈਂ ਕਿਉਂ ਬਣ ਗਿਆ, ਮੈਂ ਕਰਨਾ ਕੀ ਪਿਆ। ਵੇਖੋ, ਕੰਮ ਕਰਦਾ ਇੱਕ ਸਰਪੰਚ, ਇੱਕ ਕਰਦਾ MLA। ਅੱਜ ਕੱਲ੍ਹ ਤੇ ਹੁਣ ਸਰਪੰਚ ਵੀ ਜਿਹੜਾ ਕੰਮ ਕਰਦਾ ਨਾ, ਉਹ ਜੋ MLA ਕਹਿੰਦਾ ਉਹੀ ਉਹਨੂੰ ਕਰਨਾ ਪੈਂਦਾ ਹੈ ਨਾ। ਤੇ MLA, ਫਿਰ ਜੇ MLA ਨੇ ਸਾਰਾ ਕੁਝ ਕਰਨਾ ਹੈ, ਮੈਂ ਤਾਂ ਕਹਿੰਦਾ ਇੱਕੋ ਇਲੈਕਸ਼ਨ ਹੋਵੇ, MLA ਬਣੇ, MLA ਕਹਵੇ ਵੀ ਅੱਜ ਤੋਂ ਮੇਰਾ ਪਿੰਡ ਦਾ ਆਹ ਮੁੰਡਾ ਮੇਰਾ ਸਰਪੰਚ ਹੈ, ਆਹ ਮੇਰਾ ਬਲਾਕ ਸੰਮਤੀ ਮੈਂਬਰ ਹੈ, ਆਹ ਮੇਰਾ ਜ਼ਿਲ੍ਹਾ ਪਰਿਸ਼ਦ ਮੈਂਬਰ ਹੈ। ਕਿਉਂ ਤੁਸੀਂ ਇੰਨੀਆਂ ਵੋਟਾਂ ਪਾਉਂਦੇ ਪਏ ਹੋ? ਕਿਉਂ ਇੰਨਾ ਸਰਕਾਰੀ ਖਰਚਾ ਹੁੰਦਾ ਪਿਆ ਹੈ? ਲੋਕੀ ਝੱਲੇ ਹੋਣਗੇ ਵੀ ਕਾਗਜ਼ ਭਰੋ। ਹੁਣ ਸਾਰੇ ਲੀਡਰ ਕਹਿਣ, ਦੇਖੋ ਜੀ ਧੱਕਾ ਹੋਣ ਡਿਆ, ਸਾਡੇ ਕਾਗਜ਼ ਨਹੀਂ ਭਰੇ ਜਾਣ ਡੇ। ਉੱਧਰੋਂ ਅਫਸਰ ਵਿਚਾਰੇ ਫਸੇ ਨੇ ਕਿ ਵੋਟਾਂ ਲੰਘ ਜਾਣੀਆਂ 10 ਦਿਨਾਂ ਬਾਅਦ, ਬਾਅਦ ਚ ਸਾਨੂੰ ਸਰਕਾਰ ਤੰਗ ਕਰੇਗੀ ਆ ਕੇ। ਤੇ ਮੈਂ ਤੇ ਕਹਿੰਦਾ ਕਿ ਇਹ ਵੀਡੀਓ ਬਣਦੀ ਪਈ ਹੈ ਕਿ ਸਰਕਾਰ ਜੇ ਚਾਹਵੇ ਤੇ ਇਹ ਬਲਾਕ ਸੰਮਤੀ ਤੇ ਆਹ ਜ਼ਿਲ੍ਹਾ ਪਰਿਸ਼ਦ ਚੋਣਾਂ ਬੰਦ ਹੀ ਕਰ ਦੇ।
ਨਾਲੇ ਭਾਜੀ, ਪੰਜ ਪਿੰਡਾਂ ਦੀਆਂ ਚੋਣਾਂ ਨੇ।
ਪੰਜ ਪਿੰਡਾਂ ਵੀਰ ਜੀ, 40 ਪਿੰਡਾਂ ਜ਼ਿਲ੍ਹਾ ਪਰਿਸ਼ਦ ਦੀਆਂ। ਤੈਨੂੰ ਪਤਾ ਆਪਣਾ ਜ਼ਿਲ੍ਹਾ ਪਰਿਸ਼ਦ ਮੈਂਬਰ ਕੌਣ ਹੈ?
ਨਾ।
ਤੁਹਾਨੂੰ ਬਲਾਕ ਸੰਮਤੀ ਮੈਂਬਰ, ਅੱਛਾ, ਵੈਸੇ ਤੇ ਬਲਾਕ ਸੰਮਤੀ ਮੈਂਬਰ ਕਦੋਂ ਦੀਆਂ ਵੋਟਾਂ ਖਤਮ ਹੋ ਗਈਆਂ ਨੇ, ਪਤਾ ਨਹੀਂ, ਸਾਡੇ ਪਿੰਡ ਦਾ ਸੀਗਾ ਬੰਦਾ। ਪਰ ਕਾਰਨ ਕੀ ਹੈ ਕਿ ਕਰੀਏ ਕੀ, ਉਹ ਕਰ ਕੀ ਸਕਦਾ ਹੈ, ਉਹਦੇ ਕੋਲੋਂ ਅਸੀਂ ਕਿਹੜੀ ਮੰਗ ਲੈ ਕੇ ਜਾਈਏ, ਉਹਦੀ ਪਾਵਰ ਕੀ ਹੈ? ਸੋ ਇਹ ਵੋਟਾਂ ਵੇਖੋ ਵੀਰ ਜੀ, ਬੰਦ ਹੋਣੀਆਂ ਚਾਹੀਦੀਆਂ। ਮੈਨੂੰ ਨਹੀਂ ਇਹਨਾਂ ਵੋਟਾਂ ਦਾ ਕੋਈ ਫਾਇਦਾ ਦਿਖਦਾ। ਇੱਕ MLA ਬਣੇ, ਹੁਣ ਵੀ ਕਹਿੰਦੇ ਵੀ MLA ਧੱਕਾ ਕਰ ਰਿਹਾ। ਫਿਰ ਜੇ MLA ਧੱਕਾ ਕਰਦੇ ਪਏ ਨੇ, ਪੂਰੇ ਪੰਜਾਬ ਚੋਂ ਖਬਰਾਂ ਆਉਂਦੀਆਂ ਪਈਆਂ ਨੇ, ਫਿਰ MLA ਨੂੰ ਹੀ ਪਾਵਰ ਦੇ ਦਿਓ ਵੀ ਬਾਈ ਜੀ, ਤੁਸੀਂ ਆਪਣੇ ਵਿਧਾਨ ਸਭਾ ਹਲਕੇ ਦੇ ਪ੍ਰਧਾਨ ਹੋ, ਤੁਸੀਂ ਬਣਾ ਦਿਓ ਵੀ ਆਹ ਜਿੰਨੀ ਦੇਰ ਮੈਂ MLA ਬਣੇ, ਉਸ ਤੋਂ ਮਹੀਨੇ ਬਾਅਦ ਹੀ ਚੁਣ ਲਵੇ, ਇਹ ਹੁਣ ਜ਼ਿਲ੍ਹਾ ਪਰਿਸ਼ਦ ਮੈਂਬਰ ਹੈ, ਆਹ ਬਲਾਕ ਸੰਮਤੀ ਮੈਂਬਰ ਹੈ, ਆਹ ਬੰਦਾ ਪਿੰਡ ਦਾ ਸਰਪੰਚ ਹੈ। ਕਹਾਣੀ ਖਤਮ। ਨਾ ਤੇ ਤੁਹਾਡੀਆਂ ਲੜਾਈਆਂ ਹੋਣ, ਨਾ ਤੁਸੀਂ ਇੱਕ ਦੂਜੇ ਦੇ ਵੈਰੀ ਪਵੋ। ਇੱਕੋ ਇਲੈਕਸ਼ਨ ਹੋਵੇ MLA ਦਾ, ਬਸ ਕਹਾਣੀ ਖਤਮ। MP ਦਾ ਇਲੈਕਸ਼ਨ ਹੋਵੇ, ਉਹ ਸੈਂਟਰ ਦੀ ਸਰਕਾਰ ਬਣਾਵੇ, MLA ਦਾ ਇਲੈਕਸ਼ਨ ਹੋਵੇ। ਇਹ ਪਿੰਡਾਂ ਦੇ ਲੋਕਾਂ ਨੂੰ ਕਿਉਂ ਤੁਸੀਂ ਲੜਾਉਂਦੇ ਪਏ ਹੋ? ਕਿਉਂਕਿ ਜੇ ਬਣਨਾ ਹੀ MLA ਦੀ ਮਰਜ਼ੀ ਦਾ।
ਕਿਉਂکہ لوکی ہن پرچے، ਲੋਕੀ ਚਾਹੁੰਦੇ ਨੇ ਉਹ ਇਲੈਕਸ਼ਨ ਲੜਨਾ, ਪਰ ਲੋਕੀ ਡਰਦੇ ਪਏ ਨੇ ਕਿ ਜੇ ਮੈਂ ਅੱਗੇ ਹੋਇਆ ਤੇ ਮੇਰੇ ਤੇ ਪਰਚਾ ਹੋ ਜਾਣਾ। ਭਾਵੇਂ MLA ਨੇ ਪਰਚਾ ਕਰਾਣਾ, ਭਾਵੇਂ ਨਹੀਂ ਕਰਾਣਾ, ਤੇ ਜੇ ਬਣ ਵੀ ਗਿਆ ਤੇ ਉਹਨੇ ਕਰਨਾ ਕੀ ਏ? ਕਿਉਂਕਿ ਉਹ ਘੁੰਮ ਫਿਰ ਕੇ ਉਹਨੇ ਗ੍ਰਾਂਟ ਤੇ MLA ਤੋਂ ਹੀ ਲੈਣੀ।
ਮੈਂ کہندا ਸਰਪੰਚ ਦੀ ਪਾਵਰ ਜ਼ਿਆਦਾ।
ਸਰਪੰਚ ਦੀ ਆਖਰ ਨੂੰ ਪਛਾਣ ਤੇ ਆਈ ਨਾ। ਸਰਪੰਚ ਨੂੰ ਲੋਕੀ ਆ ਕੇ ਸਵਾਲ ਤੇ ਪੁੱਛਦੇ ਪਏ ਨੇ ਨਾ ਕਿ ਯਾਰ ਤੂੰ ਇਹ ਕੰਮ ਕਰਕੇ ਦੇ ਸਾਨੂੰ। ਹੁਣ ਬਲਾਕ ਸੰਮਤੀ ਤੂੰ ਕਦੀ ਗਿਆ ਵੀ ਆ ਯਾਰ ਇਹ ਕੰਮ ਵਾਸਤੇ ਬਲਾਕ ਸੰਮਤੀ ਮੈਂਬਰ ਦੇ ਸਾਈਨ ਚਾਹੀਦੇ ਨੇ, ਬਿਲਕੁਲ, ਜਾਂ ਇਹ ਕੰਮ ਵਾਸਤੇ ਯਾਰ ਜ਼ਿਲ੍ਹਾ ਪਰਿਸ਼ਦ ਮੈਂਬਰ ਦੇ ਸਾਈਨ ਹੋਣਗੇ ਤਾਂ ਮੇਰਾ ਕੰਮ ਹੋਏਗਾ। ਉਹਨਾਂ ਦਾ ਵਿਚਾਰਿਆਂ ਦਾ, ਉਹਨਾਂ ਕੋਲ ਕੋਈ ਪਾਵਰ ਨਹੀਂ, ਉਹਨਾਂ ਕੋਲ ਕੋਈ ਗ੍ਰਾਂਟ ਨਹੀਂ, ਬਸ ਫੋਕੀ। ਇਹ 4 ਤਰੀਕ ਨੂੰ ਨਾਮਜ਼ਦਗੀਆਂ ختم ਹੋਣੀਆਂ, 6 ਤਰੀਕ ਤੋਂ ਪ੍ਰਚਾਰ ਹੋਣਾ। ਹੁਣ ਪਤਾ ਨਹੀਂ ਪ੍ਰਚਾਰ ਕਰਨਾ ਕਿਉਂ ਏ ਜੇ ਦੂਜੀ ਕੈਂਡੀਡੇਟ ਖੜਦੇ ਹੀ ਨਹੀਂ ਪਏ। ਤੇ ਜੇ 14 ਤਰੀਕ ਨੂੰ ਵੋਟਾਂ ਪੈਣੀਆਂ, 17 ਨੂੰ ਰਿਜ਼ਲਟ ਆਣਾ, ਠੀਕ ਹੈ, ਸ਼ਹੀਦੀ ਪੰਦਰਵਾੜਾ ਵੀ ਉਹਨਾਂ ਦਿਨਾਂ 'ਚ ਆ ਜਾਣਾ। ਤੇ ਆਪਾਂ ਕਿਉਂ ਇੰਨਾ ਖਰਚਾ ਕਰਨੇ ਪਏ ਆਂ? ਚੁੱਪ ਕਰਕੇ ਯਾਰ ਆਪਣਾ ਉਹਨਾਂ ਨੂੰ ਬਣਾਓ। MLA ਨੇ ਜੇ ਕਹਿਣਾ ਕਿ ਆਹ ਬੰਦੇ ਜੀ ਮੇਰੇ ਜ਼ਿਲ੍ਹਾ ਪਰਿਸ਼ਦ ਮੈਂਬਰ ਆ ਮੇਰਾ, ਖ਼ਤਮ ਕਰੋ ਲੋਕਤੰਤਰ। ਕੀ ਲੋੜ ਹੈ ਇੰਨੇ? ਲੋਕਤੰਤਰ ਬੇਸ਼ਰਮ ਹੋਣ ਡਿਆ, ਕਿਉਂਕਿ ਲੋਕਤੰਤਰ ਦੀ ਲੋੜ ਹੀ ਨਹੀਂ ਹੈਗੀ ਇਹ ਕੰਮਾਂ ਵਾਸਤੇ, ਕਿਉਂਕਿ ਉਹ ਲੋਕਾਂ ਲਈ ਤੇ ਕੰਮ ਕਰਨਾ ਹੀ ਨਹੀਂ, ਕਿਉਂਕਿ ਉਹਨਾਂ ਕੋਲ ਲੋਕਾਂ ਲਈ ਕੋਈ ਪਾਵਰ ਹੀ ਨਹੀਂ ਹੈਗੀ।
ਪਾਵਰ ਤੇ ਹੋਣੀ ਚਾਹੀਦੀ, ਪੰਜ ਪਿੰਡਾਂ ਦਾ ਬਣਦਾ ਯਾਰ, ਪੰਜ ਪਿੰਡਾਂ ਦੇ ਲੋਕ ਚੁਣਦੇ ਨੇ।
ਅਸਲ ਵਿੱਚ ਗੱਲ ਪਤਾ ਕੀ ਹੈ, ਜਦੋਂ ਨਾ ਅੰਗਰੇਜ਼ਾਂ ਨੂੰ ਨਾ ਲੋਕ ਪਸੰਦ ਨਹੀਂ ਸੀ ਕਰਦੇ, ਫਿਰ ਅੰਗਰੇਜ਼ਾਂ ਨੇ ਸਕੀਮ ਲਾਈ ਕਿ ਲੋਕਾਂ ਨੂੰ ਕਿਵੇਂ ਆਪਾਂ ਆਪਣੇ ਵੱਲ ਕਰੀਏ, ਜ਼ਿਮੀਂਦਾਰਾਂ ਨੂੰ। ਫਿਰ ਉਹਨਾਂ ਨੇ ਇੱਕ ਜੈਲ ਬਣਾਈ ਵੀ ਐਨੇ ਪਿੰਡਾਂ ਦੀ, 40 ਪਿੰਡਾਂ ਦੀ ਜੈਲ ਏ। 40 ਪਿੰਡਾਂ ਦੇ ਪ੍ਰਧਾਨ ਨੂੰ ਕਹਿੰਦੇ ਸੀ ਜੈਲਦਾਰ, ਚਾਰ ਪਿੰਡਾਂ ਦੇ ਪ੍ਰਧਾਨ ਨੂੰ ਕਹਿੰਦੇ ਸੀ ਚੌਧਰੀ। ਠੀਕ ਹੈ, ਜਿਹੜਾ ਸ਼ਹਿਰਾਂ ਚ ਆਉਂਦਾ, ਉਹਨਾਂ ਚ ਇਹ ਜਿਹੜਾ ਕੋਈ ਬੰਦਾ ਰਿਸਪੈਕਟਡ ਹੈ, ਸਮਾਜ ਸੇਵੀ ਹੈ, ਉਹਨੂੰ ਉਹ ਸਰ ਦੀ ਉਪਾਧੀ ਦੇ ਦਿੰਦੇ ਵੀ ਇਹ ਸਰ ਹੈ, ਸਰ ਛੋਟੂ ਰਾਮ ਆ, ਪਾਕਿਸਤਾਨ ਦੇ ਵਿੱਚ ਉਹਦੇ ਅਜੇ ਤੱਕ ਹਸਪਤਾਲ ਨੇ, ਅੰਬਾਲੇ ਦੇ ਵੀ ਅੱਗੇ, ਜਾਟ ਸੀ ਬੰਦਾ ਉਹ, ਸਰ ਛੋਟੂ ਰਾਮ। ਜਾਂ ਆਪਾਂ ਚੌਧਰੀ, ਆਪਾਂ ਹੁਣ ਤੇ ਆਪਾਂ ਤਵਾ ਹੀ ਲਾਨੇ, ਜੇ ਕਿਸੇ ਨੂੰ ਤਵਾ ਲਾਉਣਾ ਹੋਵੇ, ਆ ਵੀ ਤੂੰ ਜੈਲਦਾਰ। ਪਰ ਉਹ ਅਹੁਦਿਆਂ ਦੀ ਹੀ ਭੁੱਖ ਹੈ। ਕਦੋਂ ਕੰਮ ਆਉਣੀ ਪਤਾ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ? ਜਦੋਂ ਤੁਹਾਡੇ ਘਰ ਕੋਈ ਲੀਡਰ ਆਣਾ, ਆਹ ਮੁੰਡਾ ਕੌਣ ਹੈ ਜੀ? ਆਹ ਆਪਣਾ ਜ਼ਿਲ੍ਹਾ ਪਰਿਸ਼ਦ ਮੈਂਬਰ ਹੈ ਜੀ, ਆਹ ਆਪਣਾ ਬਲਾਕ ਸੰਮਤੀ ਮੈਂਬਰ ਹੈ ਜੀ। ਫਿਰ ਅਗਲਾ ਲੀਡਰ ਤੁਹਾਡੇ ਫਿਰ ਆਹ ਨੂੰ ਬਹਾਓ ਮੇਰੇ ਨਾਲ।
ਜਾਂ ਫਿਰ ਇਲੈਕਸ਼ਨਾਂ ਮਾ ਬੰਦੇ ਇਕੱਠੇ ਕਰਕੇ ਲਈ ਜਾਣੇ।
ਹਾਂ, ਵੀ ਜਿਨ੍ਹਾਂ ਨੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ ਲੜਨੀਆਂ ਨੇ, ਇੱਕ ਚੀਜ਼ ਧਿਆਨ ਰੱਖੋ, ਤੁਹਾਨੂੰ ਇੱਕ ਬੱਸ ਨਹੀਂ ਭਰਨ ਨੂੰ ਮਿਲਣੀ, ਤੁਹਾਨੂੰ ਚਾਰ ਬੱਸਾਂ ਭਰਨ ਨੂੰ ਮਿਲਣੀਆਂ ਨੇ। ਜਿਹੜੇ ਬਲਾਕ ਸੰਮਤੀ ਮੈਂਬਰ ਬਣਨੇ ਨੇ, ਤੁਸੀਂ ਚਾਰ ਬੱਸਾਂ ਆਪਣੇ ਆਪਣੇ ਪਿੰਡਾਂ ਚੋਂ ਭਰ ਕੇ ਲਿਆਓ। ਉਸ ਤੋਂ ਬਾਅਦ ਵੇਖੋ, ਉਸੇ ਪਿੰਡ ਚੋਂ ਉਹੀ ਸਰਕਾਰ ਦੇ ਬੰਦੇ ਵੱਲੋਂ ਬਣਾਇਆ ਜੇਹੜਾ ਸਰਪੰਚ ਹੁੰਦਾ ਹੈ, ਉਹਨੂੰ ਵੀ ਇੱਕ ਬੱਸ ਭਰਨੀ ਪੈਂਦੀ ਹੈ। ਸੋ ਇੱਕ ਪਿੰਡ ਦੇ ਵਿੱਚੋਂ ਦੋ ਦੋ ਬੱਸਾਂ ਭਰਨੀਆਂ ਨੇ। ਸੋ ਤੁਸੀਂ ਬੱਸਾਂ ਭਰਨੀਆਂ ਨੇ ਭਰਾਵਾ, ਸੋਚ ਸਮਝ ਕੇ ਪੈਰ ਪੁੱਟਿਓ ਜੇ। ਕਾਗਜ਼ ਤੇ ਚਲੋ ਹੁਣ ਤੁਸੀਂ ਭਰ ਈ ਲਏ ਨੇ, ਪਰ ਰੈਲੀਆਂ ਵਾਸਤੇ ਤਿਆਰੀਆਂ ਰੱਖਿਓ, ਕਿਉਂਕਿ ਰੈਲੀਆਂ ਬੱਸਾਂ ਜੇ ਭਰਨੀਆਂ ਨੇ, ਬੱਸਾਂ ਭਰਨ ਵਾਸਤੇ ਤੁਹਾਨੂੰ ਖਾਸਾ ਰਕਮ ਦੀ ਲੋੜ ਪੈਣੀ ਹੈ। ਸੋ ਮੈਂ ਤੇ ਕਹਿੰਦਾ MLA ਸਾਹਿਬ ਨੂੰ ਬੇਨਤੀ ਹੈ, ਸਾਰੇ ਪੰਜਾਬ ਦੇ MLAਆਂ ਨੂੰ ਕਿ MLA ਸਾਹਿਬੋ, ਤੁਸੀਂ ਨਾ ਆਪਣਾ ਚੁਣ ਲਿਆ ਕਰੋ ਨਵਾਂ, ਵਿਧਾਨ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਬਿੱਲ ਪਾਓ। ਕਿਉਂ ਲੋਕਾਂ ਨੂੰ ਮਾਰਨ ਡਏ? ਲੜਾਈਆਂ ਹੋਣਗੀਆਂ, ਖਰਚੇ ਹੋਣਗੇ, ਲੋਕਾਂ ਦੇ ਵੀ ਹੋਣਗੇ, ਸਰਕਾਰੀ ਤੰਤਰ ਦੇ ਖਰਚੇ ਹੋਣਗੇ। ਸੋ ਇਹ ਖਰਚਾ ਖਤਮ ਕਰੋ, ਦਫਾ ਕਰੋ ਇਹਨਾਂ ਵੋਟਾਂ ਨੂੰ, ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਜਾਂ ਫਿਰ ਇਹਨਾਂ ਬਲਾਕ ਸੰਮਤੀ ਮੈਂਬਰਾਂ ਨੂੰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ ਤੁਸੀਂ ਪਾਵਰ ਦਿਓ ਕਿ ਆਹ ਬੰਦੇ ਕੋਲ ਆਹ ਪਾਵਰ ਹੈ, ਉਹਨੂੰ ਵੀ ਥੋੜ੍ਹਾ ਜਿਹਾ, ਉਹ ਵੀ ਰਿਸ਼ਤੇਦਾਰਾਂ 'ਚ ਚਾਰ ਜਣਿਆਂ ਨੂੰ ਦੱਸੇ ਕਿ ਮੇਰੇ ਕੋਲ ਵਿਹਲ ਨਹੀਂ ਹੈਗੀ, ਮੈਂ ਦਾਣਿਆਂ ਵਾਲੇ ਕਾਰਡ ਬਣਾਣੇ ਨੇ, ਮੇਰੇ ਕੋਲ ਵਿਹਲ ਨਹੀਂ ਹੈਗੀ, ਮੈਂ ਬਾਲਿਆਂ ਵਾਲੇ ਕਾਰਡ ਬਣਾਣੇ ਨੇ ਲੋਕਾਂ ਦੇ।
ਕੋਈ ਪਾਵਰ ਵੀ ਮੈਂ ਸਰਪੰਚ
ਸੋ ਇਸ ਕਰਕੇ ਆਹ ਵੋਟਾਂ ਸਾਡੇ ਲਈ ਤੇ ਯੂਜ਼ਲੈਸ ਨੇ। ਸਰਪੰਚੀ ਵੋਟਾਂ ਹੁਣ ਆਪਾਂ ਮੰਨ ਸਕਨੇ ਆਂ, MLA ਦੀਆਂ ਵੋਟਾਂ ਮੰਨ ਸਕਨੇ ਆਂ, MP ਦੀਆਂ ਵੋਟਾਂ ਮੰਨ ਸਕਨੇ ਆਂ, ਸ਼ਹਿਰਾਂ ਦੇ ਵਿੱਚ ਜਿਹੜੇ ਬਣਦੇ ਨੇ, MC ਬਣਦੇ ਨੇ, ਉਹ ਵੀ ਵੋਟਾਂ ਆਪਾਂ ਮੰਨ ਸਕਨੇ ਆਂ। ਬਟ ਆਹ ਵਿਚਾਰੇ ਨਾ, ਦਫਾ ਕਰੋ ਇਹਨਾਂ ਰੇਲੂ ਕੱਟਿਆਂ ਨੂੰ।